ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ।
ਉਧਰ ਚੱਲੂਗਾ।
ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਮੁੱਲ ਰੇਟ ਜਾਇਜ਼ ਹੀ ਹੁੰਦੇ ਆ ਬਾਈ ਦੇ, ਕਈ ਵਪਾਰੀ ਵੀਰ ਵੀ ਬਾਈ ਕੋਲੋਂ ਪਸ਼ੂ ਲੈ ਕੇ ਜਾਂਦੇ ਆ ਜੀ। ਅੱਜ ਪੰਜ ਐਨੀਮਲ ਸੇਲ ਆ, ਛੇ ਆ ਜੀ।
6 ਆ ਬਾਈ, 6 ਆ। ਇੱਕ ਗਾਂ ਆਉਂਦੀ ਆ ਓਏ।
ਗਰਮੀ ਦੇ ਤੋਹਫੇ ਹੀ ਆ ਜੀ।
ਹਾਂ ਬਾਈ, ਸਾਰੇ ਵਧੀਆ ਜਾਨਵਰ ਹੀ ਅੱਜ।
ਠੀਕ ਆ ਜੀ, ਕਿੱਧਰੋਂ ਲੱਗ ਗਏ ਬਾਈ? ਪਹਿਲਾਂ ਨਾਮ ਤੇ ਐਡਰੈਸ ਦੱਸ ਦਿਓ ਜੀ।
ਇਹ ਤੋਂ ਨਾ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਆਪਾਂ ਨੂੰ ਮੋਗਾ ਹੀ ਪੈਂਦੀ ਵੀਰੇ।
ਮੋਬਾਈਲ ਨੰਬਰ ਜੀ।
7901755663 ਆ ਜੀ।
ਠੀਕ, ਜਿਹੜੀ ਪਹਿਲਾਂ ਵੀਡੀਓ ਪਾਈ ਵਗ ਗਿਆ ਮਾਲ ਸਾਰਾ ਜੀ?
ਹਾਂ ਬਾਈ, ਪਰਸੋਂ ਪਾਈ ਸੀਗੀ ਆਪਾਂ ਆਪਣੀ 9 ਤਰੀਕ ਨੂੰ ਪਾਈ ਸੀ ਸੱਤਾਂ ਗਾਂਗਾਂ ਦੀ, ਵੇਚ ਗਈਆਂ ਸੀ, ਤੁਹਾਨੂੰ ਦਿਸੀ ਜਾਂਦੀਆਂ, ਬਾਕੀ ਨਵੀਆਂ ਗਾਂਗਾਂ, ਇਹ ਤੇ ਕਿਹੜਾ ਦੱਸਣ ਦੀ ਲੋੜ ਹੀ ਨਹੀਂ।
ਹਾਂਜੀ, ਸਹੀ, ਬਾਕੀ ਨਵੀਆਂ ਹੀ ਗਾਈਆਂ। ਸਹੀ। ਤੇ ਮੁੱਲ ਅੱਜ ਜਮਾ ਜਾਇਜ਼ ਹੋਣੇ ਆ।
ਮੁੱਲ ਬਾਈ ਯਾਰ ਜਾਇਜ਼ ਹੀ ਹੁੰਦੇ ਆਪਣੇ ਤਾਂ, ਅੱਗੇ ਵੀ ਜਾਇਜ਼ ਹੀ ਹੁੰਦੇ, ਆਪਣਾ ਵਪਾਰੀ ਲਿਜਾਂਦੇ ਸਾਰੇ ਭਰਾਵਾ, ਕੀ ਕਹਿੰਦੇ ਇੱਕ ਅੱਧਾ ਘਰੇ ਚੋਣ ਵਾਲਾ ਲੈ ਜੀ।
ਠੀਕ ਆ ਜੀ, ਤੇ ਕਿੱਥੋਂ ਸ਼ੁਰੂ ਕਰ ਗਏ?
ਹਾਂ, ਆਹ ਵੈੜ ਤੋਂ ਕਰ ਲੈਣੇ ਪੰਜਾਬ ਵਾਲੀ ਜਰਸੀ ਤੋਂ ਬਾਈ।
ਲਓ ਜੀ, ਵੱਡੀ ਜਰਸੀ ਨਗੀਨਾ ਹੀ, ਕਿੰਨਵੇਂ ਸੂਏ ਸੂੰਦੀ ਆ ਜੀ?
ਰੀਜਨਲ ਦੂਜਾ ਸੂਆ, 6 ਦੰਦ ਵੱਛੀ ਆ ਮੂੰਹ ਤੋਂ।
ਫੇਸ ਕੁਆਲਿਟੀ ਚੈੱਕ ਕਰੋ ਜੀ ਮਾੜੀ ਜੀ ਗਾਂ ਦੀ। ਰੀਜਨਲ ਦੂਜਾ ਸੂਆ, ਮੂੰਹ ਤੋਂ ਛੇ ਦੰਦ, ਦਿਨ ਕਿੰਨੇ ਲੈ ਜੂ ਬਾਈ?
ਦਿਨ ਬਾਈ 7 ਦੱਸਿਆ।
ਹਾਂਜੀ, ਬਾਕੀ ਇੱਕ ਦੋ ਦਿਨ।
ਹਾਂਜੀ, ਇੱਕ ਦੋ ਦਿਨ ਉੱਪਰ ਹੇਠਾਂ ਲੈ ਸਕਦੀ ਆ।
ਦੁੱਧ ਕਿੰਨਾ ਕੁ ਪਾ ਜੂ ਬਾਈ?
ਦੁੱਧ ਬਈ ਵੇਖੋ ਆਪਣੀਆਂ ਤਾਂ ਵੀ ਲਈਆਂ ਹੁੰਦੀਆਂ, ਠੀਕ ਆ ਨਾ, ਤੇ ਪਰ ਜਿਹੜੇ ਆਪਾਂ ਨੂੰ ਮਾਲਕ ਦੱਸ ਦਿੰਦੇ ਆਪਾਂ ਉਵੇਂ ਆਪਾਂ ਦੱਸ ਦਿੰਦੇ।
ਸਹੀ ਗੱਲ ਹੈ ਜੀ।
ਆਪਾਂ ਨੂੰ ਦੱਸਿਆ 18 ਕਿਲੋ ਪਲੂਣ ਦਾ ਦੁੱਧ ਦਿੱਤਾ ਵਾ, ਵੀ ਐਤਕੀ 20 ਚਵਾਊਗੀ, ਪਰ ਜਿਹੜੀ ਗੱਲ ਆ ਵੀ ਗਾਂ ਦੁੱਧ ਆਪਦੀ ਸੇਵਾ ਦਾ ਬਈ।
ਠੀਕ ਹੈ ਜੀ, ਦੁੱਧ ਸੇਵਾ ਦਾ, ਪਰ ਬਰੀਡ ਦੇ ਪੱਖ ਤੋਂ ਬਹੁਤ ਚੰਗੀ ਆ ਵੀਰ, ਤੋਰ ਕੇ ਦਿਖਾ ਦੀ ਕਿ ਚੰਗੀ ਸੇਵਾ ਵਾਲੇ ਘਰੋਂ ਆਈ ਆ, ਰਾਜੀ ਰੂਜੀ ਫੁੱਲ ਆ, ਤਿਆਰੀ ਬਹੁਤ ਚੰਗੀ ਆ ਜੀ।
ਬਾਕੀ ਗਾਂ ਹੀ ਦੱਸੂ ਯਾਰ, ਆਪਾਂ ਤਾਂ ਕੁਛ ਨਹੀਂ ਕਹਿੰਦੇ, ਥਣ ਲੇਵਾ ਦੱਸੂ।
ਪਹਿਲੇ ਸੂਏ 18 ਕਿਲੋ ਮਾਲਕਾਂ ਨੇ ਦੱਸਿਆ ਕਿ ਦਿੱਤਾ ਵਾ। ਥਣ ਭਾਂਡਾ ਪੂਰਾ ਸੋਹਣਾ ਤਿਆਰ ਕਰੀ ਬੈਠੀ ਆ, ਥਣ ਪੀੜ੍ਹੀ ਦੇ ਪਾਵੇ ਵਾਂਗੂ ਨਿਖੜਵੇਂ ਆ ਤੇ ਸੀਲ ਸਾਊ ਦਾ ਅੰਤ ਕੋਈ ਨਹੀਂ। 7 ਦਿਨਾਂ ਤੱਕ ਤਾਂ ਪੂਰਾ ਟੌਪ ਦਾ ਬਾਈ, ਖਿੱਚ ਕੇ ਦਿਖਾ ਦੇ।
ਬਾਕੀ ਲੇਵਾ ਯਾਰ ਰੱਖ ਰੱਖ ਛੋਟਾ ਯਾਰ,
ਢਿੱਲ ਬਹੁਤ ਪਈ ਆ, ਗਿੱਠ ਵਾਂਗੂ ਢਿੱਲ ਪਈ ਆ, ਫੁੱਲ ਸੋਹਣਾ ਹਵਾਨਾ ਤਿਆਰ ਕਰ ਲੈਣਾ। ਥਣਾਂ ਦੀ ਬਈ ਓਕੇ ਹੋਊਗੀ।
ਥਣਾਂ ਦਾ ਬਾਈ ਯਾਰ ਬੇਚੈਨ ਤੋਂ ਯਾਰ ਲੈ।
ਠੀਕ ਹੈ ਜੀ, ਸੋਹਣੀ ਫੇਸ ਕੁਆਲਿਟੀ, ਛੋਟਾ ਕੰਨ, ਕਦਨ ਵਜਨ ਕੱਦ ਦੇ ਪੱਖ ਤੋਂ ਚੰਗੀ ਆ ਜੀ। ਚਾਰੇ ਥਣ ਗੈਪ ਤੇ ਇੱਕ ਨੰਬਰ ਆ।
ਜਰਸੀ ਇੱਕ ਤਾਂ ਹੁੰਦੀ ਕਤੂਰੀ ਜੀ ਆ, ਕ੍ਰੋਸ ਗਾਂ ਦੇ ਬਰਾਬਰ ਖੜਾਤੀ ਆ।
ਸਹੀ ਗੱਲ ਆ ਜੀ, ਆਪਾਂ ਦੂਰੋਂ ਕਰਕੇ ਦਿਖਾ ਦਿੰਨੇ। ਹਾਈਟ ਚੈੱਕ ਕਰੋ ਜੀ ਪਹਿਲਾਂ ਜਰਸੀ ਦੀ ਹਾਈਟ ਤੇ ਵਜਨ ਚੈੱਕ ਕਰ ਲਓ। ਇੰਨੇ ਵਜਨ ਵਾਲੀਆਂ ਤੇ ਕੱਦ ਵਾਲੀਆਂ ਜਰਸੀਆਂ ਥੋੜੀਆਂ ਜਿਹੀਆਂ ਘੱਟ ਹੀ ਮਿਲਦੀਆਂ, ਛੋਟੀਆਂ ਛੋਟੀਆਂ ਤਾਂ ਚਲੋ ਵਾਧੂ ਮਿਲੀ ਜਾਂਦੀਆਂ।
ਯਾਰ ਤੂੰ ਵੀ ਵੀਡੀਓ ਪਾਉਣਾ ਤੇ ਆਪਾਂ ਵੀ ਮਾਰ ਲੈਨੇ ਆ, ਠੀਕ ਆ ਨਾ।
ਸਹੀ ਗੱਲ ਹੈ ਜੀ,
ਲੋਕ ਇਹੋ ਜਿਹੀ ਦਾ ਮੁੱਲ 60 ਮੰਗ ਕੇ ਕਹਿੰਦੇ 55 ਦੀ ਦੇਵਾਂਗੇ, ਸਾਡਾ ਉਹ ਕੰਮ ਹੈ ਨੀ ਗਾ, ਇਹ ਤਾਂ ਛੋੜ ਕਰਨੀ ਹੁੰਦੀ 100 ਰੁਪਈਆ, 46,000 ਦੀ ਗਾਂ ਦੇਵਾਂਗੇ, 45 ਤੇ 1000 ਇੱਕ ਦੀ।
ਸਹੀ ਗੱਲ ਹੈ ਜੀ। ਲਓ ਜੀ, ਕੱਲੀ ਛੋੜ ਹੀ ਹੋਊ, ਜਮਾ ਜਾਇਜ਼ ਮੁੱਲ ਆ।
ਹਾਂ ਹਾਂ,
46,000 ਚੋਂ ਕੱਲੀ ਛੋੜ ਹੀ ਹੋਊਗੀ, ਜਮਾ ਜਾਇਜ਼ ਮੁੱਲ ਆ। ਜੇ ਆਹੀ 7 ਦਿਨ ਸਾਂਭ ਕੇ ਵੇਚਣੀ ਹੋਵੇ ਤਾਂ ਫੁੱਲ ਪੈਸੇ ਛੱਡ ਜੂ, ਜੇ ਕੋਈ ਵੇਚਣ ਵਾਲਾ ਵੀਰ ਵੀ ਲੈ ਗਿਆ, ਤੇ ਜੇ ਕੋਈ ਦੁੱਧ ਪੀਣ ਵਾਲਾ ਲੈ ਗਿਆ ਤਾਂ ਉਹਦਾ 5-7 ਹਜ਼ਾਰ ਦਾ ਬਈ ਫਾਇਦਾ ਹੋ ਜਾਣਾ ਹੈਗਾ। ਬਾਕੀ ਥਣ ਭਾਂਡੇ ਦੀ ਸਾਫ ਆ, ਚਾਰੇ ਥਣ ਹੱਥੀ ਚਵਾਈ ਵਾਲੇ ਆ, ਕੱਲੀ ਕੱਚੀ ਕੱਚੀ ਆ ਜੀ। 7 ਦਿਨਾਂ ਤੀਕਰ ਦੇਖੀ ਹੋਰ ਦਿਸਣੀ ਆ। ਜਰਸੀ ਦੀ ਅੱਜ ਕੱਚੀ ਕਰਕੇ ਤਿਆਰੀ ਉਹ ਹਿਸਾਬ ਨਾਲ ਆ, ਕਿਉਂਕਿ ਗਿੱਠ ਵਾਂਗੂ ਤਾਂ ਹਜੇ ਹਵਾਨੇ 'ਚ ਝੋਲ ਹੀ ਪਈ ਆ ਜੀ, ਚੈੱਕ ਕਰ ਸਕਦੇ ਹੋ।
ਵਿਖਾ ਦੇ ਬਣਾ ਬਈ ਲੇਵਾ ਵਿਖਾ ਦੇ।
ਲਓ ਚੈੱਕ ਕਰੋ ਜੀ, ਹਜੇ ਤਾਂ ਵਾਲ ਢਿੱਲਾਂ ਬਈ ਬਹੁਤ ਪਈਆਂ ਹਵਾਨੇ 'ਚ, ਜਮਾ ਜਾਇਜ਼ ਮੁੱਲ, ਛੋੜ ਛੱਪਾ ਹੋ ਜਾਊਗਾ। 2 ਨੰਬਰ ਨਗੀਨਾ ਹੀ ਹੈ। ਪਹਿਲਾਂ ਸਜਾਵਟ ਚੈੱਕ ਕਰ ਲਓ ਹਵਾਨੇ ਦੀ, ਸੋਹਣਾ ਗੁਲਾਬੀ ਹਵਾਨਾ
ਜਰਸੀ ਜਰਸੀ ਕੋਈ ਇਹ ਆ ਬਾਈ, ਪਰ ਹੈ ਕ੍ਰੋਸ ਆ।
ਹੈ, ਕ੍ਰੋਸ 'ਚ ਪੈਂਦੀ ਆ।
ਹਾਂ,
ਇਹਦਾ ਬਈ ਫਾਇਦਾ ਹੀ ਆ, ਫੈਟ ਵੱਧ ਜਾਣੀ ਆ।
ਕੋਨੀ ਵਹਿੜ ਆ, ਕੋਈ ਸਿੰਗ ਨਹੀਂ ਸੰਗ ਨਹੀਂ, ਉਹ ਤਾਂ ਇੱਕ ਮਾੜੀ ਜਿਹੀ ਫੋੜ ਜੀ ਫੁੱਟੀ ਆ।
ਜੇ ਬਣਾਈ ਜਾਵੇ ਤਾਂ ਬਈ ਇਹ ਵੀ ਹਟ ਜਾਣੀ, ਉਹੀ ਵੜ ਦੇਣੀ।
ਨਹੀਂ, ਇਹ ਤਾਂ ਉਹੀ ਵੜ ਦੇਣੀ ਆਪਾਂ, ਤੂੰ ਆ ਗਿਆ ਕਰਕੇ ਤਾਂ ਰਹਿ ਗਈ ਆ।
ਅੱਛਾ ਜੀ, ਵੱਢ ਹੀ ਦੇਣੀ ਆ ਫਿਰ ਤਾਂ ਜਮਾ ਹੀ ਘੋਨੀ ਹੋ ਜਾਣੀ ਆ।
ਹਾਂ, ਦੂਆ ਸੂਆ ਵੱਛੀ ਆ, ਸੀਲ ਤਾਂ ਥਣ ਦਾ ਅੰਤ ਹੀ ਮੁੱਕਿਆ ਪਿਆ।
ਸੀਲ ਸਾਊ ਦਾ ਅੰਤ, ਸੋਹਣਾ ਗੁਲਾਬੀ ਹਵਾਨਾ, ਬੈਕ ਸਾਈਡ ਤੋਂ ਤੋਰ ਕੇ ਦਿਖਾ ਦੇ ਵੀਰ।
ਜਦੋਂ ਤੁਰੂਗੀ ਵਜਨ ਵਿਖਾ ਕੀ ਚੀਜ਼ ਆ ਗਾਂ ਦਾ।
ਦਿਨ ਕਿੰਨੇ ਲੈ ਜੂ ਬਾਈ?
ਦਿਨ 7 ਪਏ ਆ।
ਭਲਵਾਨਾਂ ਵਾਲੀ ਤੋਰ ਆ ਜੀ, ਹੁਣੇ ਚੈੱਕ ਕਰ ਲਓ, ਪੂਰੇ ਠੋਸ ਹਵਾਨੇ ਦੀ ਗਾਂ ਏ। ਕਿੰਨਾ ਕੁ ਪਾਜੂ ਬਾਈ ਦੁੱਧ?
ਵਜਨ ਵਿਖਾ ਬਈ ਗਾਂ ਦਾ ਕੀ ਚੀਜ਼ ਆ, ਵਜਨ।
ਵਜਨ ਚੈੱਕ ਕਰ ਲਓ ਜੀ। ਬਾਕੀ ਥਣਾਂ ਦੀ ਸਾਫ ਆ, ਚਾਰੇ ਥਣ ਗੈਪ ਤੇ ਆ। ਆਹ ਸ਼ਾਖ ਜੀ ਹੈਗਾ ਸਰਾਖ ਕੇ ਉਹੀ ਆ ਜਾਂਦੀ ਹੈ, ਨਹੀਂਗਾ ਸਰਾਖ।
ਉਹ ਤਾਂ ਬਈ ਆਮ ਹੀ ਆ ਜਾਂਦੀਆਂ, ਇਹਦੇ ਸਰਾਖ ਨਹੀਂ ਹੁੰਦਾ ਇਹ।
ਠੀਕ ਆ ਜੀ, ਚਾਰੇ ਥਣ ਗੈਪ ਤੇ ਲੱਗੇ, ਨਿਖੜਵੇਂ, ਢਿੱਲ ਬਹੁਤ ਪਈ ਆ ਹਵਾਨੇ 'ਚ, ਚੈੱਕ ਕਰ ਸਕਦੇ ਹੋ ਤੁਸੀਂ।
ਲੇਵਾ ਵਿਖਾ ਕੀ ਚੀਜ਼ ਲੈ, ਕਹਿਣ ਦੀ ਗੱਲ ਨਹੀਂ ਆ, ਵੀਡੀਓ 'ਚ ਆਪਾਂ ਆਨਲਾਈਨ ਵਿਖਾਵਾਂਗੇ। ਮਾੜਾ ਫੜੀ ਗਾਂ ਮੂਹਰੋਂ ਆ ਕੇ।
ਲਓ ਜੀ, ਥਣਾਂ ਦੀ ਇਹ ਵੀ ਓਕੇ ਆ ਬਾਈ,
ਓਕੇ ਆ, ਇੱਕ ਮਿੰਟ ਤੇ ਉਂਕਾ ਠੀਕ ਹੈ ਨਾ। ਆਹ ਥਣਾਂ ਚੋਂ ਚਾਰਾਂ ਚੋਂ ਸ਼ਹਿਦ ਹੀ ਆਊ ਲੈ,
ਖੁੱਲੇ ਹੀ ਲੈ ਜੂ ਫਿਰ ਤਾਂ ਬਾਈ ਹਫਤਾ ਹਜੇ।
ਲੈ
ਲਓ ਜੀ, ਚੈੱਕ ਕਰੋ ਜੀ, ਓਕੇ ਆ ਜਮਾ ਰਿਪੋਰਟ ਦੇਖ ਸਕਦੇ ਹੋ ਤੁਸੀਂ।
ਚਾਰਾਂ ਚੋਂ ਐ ਸ਼ਹਿਦ ਹੀ ਮਾਰਦੀ ਹਜੇ। ਲੈ ਐ ਸ਼ਹਿਦ ਆਊ ਜਮਾਂ ਹਜੇ।
ਦਿਨ ਲੈ ਜੂ ਹਜੇ ਖੁੱਲੇ, ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਜਾਓ।
ਦੁੱਧ ਪਲੂਣ ਨੇ
ਚਾਰੇ ਥਣ ਗੈਪ ਤੇ ਲੱਗੇ, ਨਿਖੜਵੇਂ ਹੱਥੀ ਚਵਾਈ ਵਾਲੇ ਥਣ ਲੱਗੇ ਆ ਜੀ।
ਦੁੱਧ ਪਲੂਣ ਨੇ ਬਈ 15 ਕਿਲੋ ਦਿੱਤਾ ਵਾ, ਐਤਕੀ 16 ਦੇ ਦੇ, 14 ਦੇ ਦੇ, ਇਹ ਅਗਲੇ ਦੀ ਸੇਵਾ ਏ।
ਮੁੱਲ ਜਾਇਜ਼ ਜਮਾ ਬਈ ਇਹਦਾ, ਜਮਾ ਲੈਣ ਦੇਣਾ,
42 ਦੀ ਵੱਛੀ ਦੇਵਾਂਗੇ, ਛੋੜ ਹੋ ਜੂ।
ਛੋੜ ਹੋ ਜੂ ਜੀ।
ਬਾਕੀ ਤੈਨੂੰ ਵੀ ਪਤਾ ਹੀ ਨਹੀਂ ਭਲੀ ਯਾਰ 42 ਦੀ ਕੌਣ ਦਿੰਦਾ ਯਾਰ।
ਠੀਕ ਆ ਜੀ, ਸਹੀ ਗੱਲ ਆ ਜੀ। ਸੀਲ ਸਾਊ ਦਾ ਵੀ ਅੰਤ ਕੋਈ ਨੀਗਾ। ਮੇਨ ਗੱਲ ਬਈ ਸੀਲ ਦੀ ਹੁੰਦੀ ਆ, ਦੁੱਧ ਸੇਵਾ ਦਾ, ਦੁੱਧ ਸੇਵਾ ਦਾ ਹੁੰਦਾ, ਸੀਲ ਸਾਊ ਪਸ਼ੂ ਆਪਦੇ ਸਿਰ ਤੇ ਹੁੰਦਾ।
ਲੈ ਚੱਲ
ਸੀਲ ਸਾਊ ਦਾ ਅੰਤ ਕੋਈ ਨਹੀਂ, ਤਿਆਰੀ ਚੰਗੀ ਆ, ਬਾਕੀ ਥਣ ਭਾਂਡੇ ਦੀ ਸਾਫ ਆ ਜੀ।
ਯਾਰ ਮੁੱਲ ਕੀ ਆ ਵੀਰੇ ਗਾਂ?
42,000 ਚੋਂ ਮਾਨਤਾਨ ਬਈ, 42,000 ਚੋਂ ਮਾਨਤਾਨ ਕਰ ਦਾਂਗੇ ਜਿਹਨੂੰ ਜਚੂਗੀ।
ਹਾਂ ਹਾਂ ਹਾਂ,
ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ।
ਕੋਈ ਲਿੱਸੀ ਲਾਵੀਂ ਜੀ ਨਾ ਸਮਝ ਲੈ, ਪੂਰੀ ਵਜਨ ਵਾਲੀ ਗਾਂ ਹੈ।
ਪੂਰੀ ਵਜਨ ਵਾਲੀ, ਸਹੀ ਗੱਲ ਆ, ਚੰਗੀ ਸੇਵਾ ਵਾਲੇ ਘਰੋਂ ਆਈ ਵੀ ਆ।
ਹਾਂ
ਹਵਾਨੇ ਦੀ ਤਿਆਰੀ ਬਹੁਤ ਸੋਹਣੀ ਆ, ਵਜਨ ਵਾਲੀ, ਕੱਦ ਕਾਠ ਵਾਲੀ ਆ ਜੀ। 3 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਦੂਜਾ ਨਹੀਂ ਤੀਜਾ ਸੂਆ ਸੂੰਦੀ ਆ।
ਠੀਕ ਆ ਜੀ,
ਵੀਡੀਓ ਵਿਖਾਵਾਂਗੇ ਆਹ ਵੈੜ ਦੀ ਤੇ ਉਹਦੀ ਲਾਲ ਦੀ।
ਸਹੀ ਗੱਲ ਹੈ ਜੀ।
ਇਹ ਫਾਰਮ ਚੋਂ ਲਈਆਂ, ਖੁੱਲੀਆਂ ਫਿਰਦੀਆਂ ਆਈਆਂ ਹੋਈਆਂ ਗਾਈਆਂ, ਤਾਂ ਆਪਾਂ ਹੀ ਆਹ ਗਾਨੀਆਂ ਪਟੇ ਪਾਏ ਆ, ਠੀਕ ਹੈ ਨਾ।
ਠੀਕ ਆ ਜੀ, ਠੀਕ ਆ ਜੀ।
ਵੀਡੀਓ ਆਪਣੇ ਕੋਲ ਆ, ਬਾਕੀ ਤੁਹਾਨੂੰ ਦੱਸੂਗੀ ਗਾਂ ਤੁਰੂਗੀ ਵਜਨ।
ਬਾਕੀ ਵਜਨ ਚੈੱਕ ਕਰੋ ਜੀ ਤੇ ਹਵਾਨਾ ਚੈੱਕ ਕਰੋ। ਦਿਨ ਕਿੰਨੇ ਪਾਜੂ ਬਈ ਹਜੇ?
ਦਿਨ 10 ਪਏ ਬਈ ਇਹ।
ਦਿਨ 10 ਲੈ ਪਏ ਆ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲੇ, ਕੱਦ ਵਜਨ ਵਾਲੀ ਫੁੱਲ ਆ ਜੀ, ਕੋਈ ਛੋਟੀ ਨਹੀਂ। ਥਣਾਂ ਦੀ ਇਹ ਵੀ ਓਕੇ ਆ ਬਾਈ।
ਥਣਾਂ ਦੀ ਓਕੇ ਆ।
ਠੀਕ ਆ ਜੀ, ਲਓ ਸਹੀ ਗੱਲ ਆ ਜੀ, ਮੱਝਾਂ ਵਾਂਗੂ ਆ ਤੋਰ।
ਪਲੀ ਵੇਖ ਲੈ ਬਾਈ, ਜਿਵੇਂ ਝੋਟੇ ਝੋਟੇ ਵਾਲੇ ਵਾਂਗੂ ਆ।
ਬਾਕੀ ਚੌੜਾ ਪਿੱਠ ਪੂੜਾ, ਕ੍ਰੋਸ ਚ ਕਰਮ ਵਾਲੀ ਪੈਂਦੀ ਆ। ਦੁੱਧ ਫੈਟ ਇਹਦੀ ਚੰਗੀ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਚਾਰੇ ਥਣ ਗੈਪ ਤੇ ਲੱਗੇ, ਹੱਥੀ ਚਵਾਈ ਵਾਲੇ, ਦੇਖ ਸਕਦੇ ਹੋ ਤੁਸੀਂ। ਥਣਾਂ ਦੇ ਸਾਈਜ਼ ਵੀ ਸੋਹਣੇ ਆ। ਇਹਦਾ ਮੁੱਲ ਬਈ ਜਾਇਜ਼ ਆ ਜੀ,
ਵਿਖਾ ਦੇ ਮੈਂ।
ਮੁੱਲ ਕਰਦੇ ਬਈ ਇਹਦਾ ਜਾਇਜ਼ ਦਾ ਜਮਾ, ਜਿਹੜਾ ਲੈਣ ਦੇਣ ਵਾਲਾ ਹੋਵੇ ਜੀ।
ਇੰਨੀ ਪਲੀ ਵੇਖ ਕੇ ਆਪਾਂ ਕਹਿ ਦਈਏ ਦੂਜਾ ਸੂਆ, ਠੀਕ ਹੈ ਨਾ।
ਸਹੀ ਗੱਲ ਹੈ ਜੀ, ਰੀਜਨਲ ਤੀਜਾ ਸੂਆ।
ਰੀਜਨਲ ਤੀਜਾ ਸੂਆ ਵੱਛੀ ਸੂੰਦੀ ਐ ਐਤਕੀ ਰੀਜਨਲ ਜਮਾਂ।
ਬਾਕੀ ਕਹਿਣ ਨੂੰ ਬਾਈ ਦੂਜਾ ਵੀ ਕਹਿ ਸਕਦੇ ਸੀ, ਪਰ ਜਿਵੇਂ ਮਾਲਕਾਂ ਨੇ ਇਨਫੋਰਮੇਸ਼ਨ ਦਿੱਤੀ ਆ ਉਵੇਂ ਦੱਸਣੀ ਹੁੰਦੀ ਆ ਜੇ
ਦੁੱਧ ਜਾਣੀ ਪਲੂਨ ਦਾ 22 ਲੀਟਰ ਜਿਹੜੀ ਚੋਇਆ ਵਾ, ਦੂਜੇ ਸੂਏ 23 24 ਚੋਇਆ ਐਤਕੀ, ਉਹ ਕਹਿੰਦੇ ਪਲੱਸ ਜਾਊ, ਪਰ ਆਪਾਂ ਦੁੱਧ ਸੇਵਾ ਦਾ ਅਗਲੇ ਦਾ।
ਸੇਵਾ ਦਾ।
ਹਾਂ,
ਸਹੀ ਗੱਲ ਆ। ਤਿਆਰੀ ਕਰਮ ਵਾਲੀ ਦੀ ਚੰਗੀ ਆ। ਆਪਾਂ ਹਵਾਨਾ ਨੇੜੇ ਤੋਂ ਦਿਖਾ ਦਿੰਨੇ ਆ ਜੀ, ਵੱਡਾ ਸ਼ਾਨਦਾਰ ਹਵਾਨਾ।
ਜਮਾਂ ਜਿਵੇਂ ਉਹਦੇ ਚੀਪਾ ਆਉਂਦਾ ਏ, ਫੜ ਕੇ ਵਿਖਾ ਦੇਣੇ ਮੂਹਰੇ, ਉਵੇਂ ਹੀ ਇਹਦੇ ਆਉਂਦਾ।
ਠੀਕ ਆ, ਦੁੱਧ ਸੇਵਾ ਦਾ, ਫਾਰਮ ਦੀ ਵੱਛੀ ਆ ਬਾਈ ਦੱਸਦਾ।
ਹਾਂ, ਮੰਨ
ਬਾਕੀ ਥਣ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਮੁੱਲ ਬਈ ਇਹਦਾ ਜਾਇਜ਼ ਆ।
ਮੁੱਲ ਬਈ ਐਡੀ ਪਲੀ ਗਾਂ ਦਾ ਭਲਾ 65,000 ਮੰਗ ਲਾ, ਤਾਂ ਵੀ ਅਗਲਾ ਮੁੱਲ ਮੁੱਢੋਂ ਲਾਊਗਾ, 50 55,000 ਤੱਕ ਜਾਊਗਾ, ਪਰ ਆਪਾਂ ਵਹਿੜ ਦੇਣੀ ਆ ਜਿਹੜੀ ਗੱਲ ਆ, 52 ਲੈਣਾ, 100 ਛੋੜ ਹੋਣੀ ਕੱਲੀ ਵਿੱਚ।
ਸਹੀ ਗੱਲ ਆ। ਠੀਕ ਆ ਜੀ,
ਬਾਕੀ ਵਹਿੜ ਹੀ ਵੇਖ ਕਿੰਨੀ ਪਲੀ, ਝੋਟੇ ਜਿੰਨੀ ਪਲੀ ਗਾਂ ਹੈ।
ਸਹੀ ਗੱਲ ਆ ਜੀ। ਕੱਦ ਕਾਠ ਦੇ ਪੱਖ ਤੋਂ ਚੰਗੀ ਆ, 52,000 ਚੋਂ ਛੋੜ ਹੋ ਜੂਗੀ ਜਿਹੜਾ ਚੱਲ ਕੇ ਆਊਗਾ।
ਹਾਂ, ਇੱਕ ਮਿੰਟ ਵਿਖਾ ਵੀ ਦਿੰਦੇ ਵੀਡੀਓ ਫਾਰਮ ਤੁਰਦੀਆਂ ਦੀ।
ਕਿਉਂਕਿ ਲਓ ਜੀ, ਤੁਹਾਨੂੰ ਵੀਡੀਓ ਦਿਖਾ ਦਿੰਨੇ ਆ ਦੋ ਜਿਹੜੀਆਂ ਵੱਛੀਆਂ ਲਈਆਂ।
ਕਹਿਣ ਵਾਲੀ ਗੱਲ ਨਹੀਂ ਆ, ਤੁਰੀਆਂ ਫਿਰਦੀਆਂ ਵਿਖਾ ਦਿੰਦੇ ਖੁੱਲੀਆਂ ਐ, ਕੋਈ ਉਹੋ ਜਿਹੀ ਕਹਿਣ ਵਾਲੀ ਗੱਲ ਨਹੀਂ, ਜੋੜਾ ਹੀ ਆ ਜਾਊਗਾ ਇਹਦੇ ਵਿੱਚ ਹੀ।
ਇਧਰ ਨੂੰ ਕਰ ਲਈ ਸ਼ਾਮੇ ਬਾਈ। ਲਓ ਜੀ, ਚੈੱਕ ਕਰੋ।
ਜਮਾਂ ਖੁੱਲੀਆਂ ਫਿਰਦੀਆਂ ਗਾਂਆਂ ਆਈਆਂ ਵਾਂ, ਕੋਈ ਉਹੋ ਜਿਹੀ ਗੱਲ ਨਹੀਂ ਐ ਨਹੀਂ ਵੀ ਇੱਕ ਤਾਂ ਹੁੰਦਾ ਗੱਲ ਕਹਿਣ ਵਾਲੀ, ਜੇ ਕੋਈ
ਠੀਕ ਹੈ ਜੀ, ਬਾਕੀ ਜਿਹੜਾ ਬੰਦਾ ਲੈ ਕੇ ਜਾਊਗਾ ਉਹਨੂੰ ਵੀ ਦਿਖਾ ਦਾਂਗੇ।
ਵੀਡੀਓ ਮੰਗਾਊਗਾ ਆਪਾਂ ਭੇਜਾਂਗੇ।
ਠੀਕ ਆ ਜੀ, 52,000 ਚੋਂ ਛੋੜ ਉਹਦੇ ਚੋਂ।
ਹਾਂ ਹਾਂਜੀ ਹਾਂਜੀ।
ਠੀਕ ਆ, ਮੁੱਲ ਰੇਟ ਜਾਇਜ਼ ਹੀ ਆ ਬਾਈ ਦੇ। 3 ਨੰਬਰ ਇਹ ਵੀ ਉਹਦੇ ਨਾਲ ਹੀ ਆਈ ਵੀ ਆ, ਇੱਕੋ ਕਰੋ।
ਇਹ ਜਰਸੀ ਪੰਜਾਬ ਵਾਲੀ ਹੈ, ਲੇਵਾ ਲੂਆ ਵਿਖਾ ਕੀ ਚੀਜ਼ ਲੱਗਾ ਗਾਂ ਨੂੰ।
ਤਿਆਰੀ ਚੈੱਕ ਕਰੋ ਜੀ, ਸੋਹਣਾ ਥਣ, ਹੱਥੀ ਚਵਾਈ ਵਾਲਾ, ਬੈਕ ਸਾਈਡ ਤੋਂ ਦਿਖਾ ਦਿੰਦੇ।
ਤੇ ਵਜਨ ਗਾਂਆਂ ਸਾਰੀਆਂ ਹੀ ਪਲੀਆਂ ਸੀ ਉਹਨਾਂ ਦੇ ਘਰੇ, ਵਿਖਾ ਵੀ ਕਿੰਨੀ ਗਾਂ ਵਜਨ ਵਾਲੀ ਗਾਂ ਇਹਨੂੰ ਵੀ ਲੱਸੀ ਵੀ ਹੈ।
ਸਹੀ ਗੱਲ ਹੈ, ਸੇਵਾ ਗੌਰ ਬਾਈਆਂ ਦੀ ਚੰਗੀ ਸੀ ਜਿਨ੍ਹਾਂ ਤੋਂ ਲੈ ਕੇ ਆਂਦੀਆਂ। ਤੇ ਆ ਬਾਈ ਸ਼ਾਖਾਂ ਜਿਹੀਆਂ ਚੱਲਦੀਆਂ ਚੁਲਦੀਆਂ ਤਾਂ ਨਹੀਂ,
ਇਹ ਤਾਂ ਬਾਈ ਯਾਰ ਦੁੱਧ ਵਾਲੀ ਗਾਂ ਦੇ ਆਉਣਗੀਆਂ, ਐਚਐਫ ਦੇ ਵੀ ਆਮ ਹੀ ਆ ਜਾਂਦੀਆਂ, ਚੱਲਦੀਆਂ ਨਹੀਂ ਇਹ,
ਆਮ ਹੀ ਆ ਜਾਂਦੇ। ਠੀਕ ਆ ਜੀ, ਚਾਰ ਥਣ ਓਕੇ ਆ ਜਮਾ।
ਜਮਾਂ ਓਕੇ ਆ।
ਹੱਥੇ ਇਹ ਤੋੜ ਕੇ ਦਿਖਾ ਦੇ। ਸੇਵਾ ਵਾਲੇ ਪੱਖ ਤੋਂ ਘਰ ਚੰਗਾ ਸੀਗਾ, ਕਿਉਂਕਿ ਕਿਸੇ ਦੀ ਸੇਵਾ ਘੱਟ ਹੁੰਦੀ, ਕਿਸੇ ਦੀ ਵੱਧ ਹੁੰਦੀ ਹੈ, ਪਰ ਇਹ ਚੰਗੇ ਸੇਵਾ ਕਰਵਾਈਆਂ।
ਪਿਓਰ ਰੀਜਨਲ ਪੰਜਾਬ ਵਾਲੀ ਜਰਸੀ ਆ, ਕਈ ਭਾਲਦੇ ਹੁੰਦੇ ਆਏ ਨੀ ਵੀ ਦੂਜੀਆਂ ਇਹ।
ਸਹੀ ਗੱਲ ਆ ਜੀ, ਜਦੋਂ ਆ ਕੇ ਬਈ ਵੇਖਣਗੇ ਉਹਨਾਂ ਨੂੰ ਵੀ ਪਤਾ ਲੱਗੂਗਾ।
ਆ ਸਿੰਗ ਦੀਆਂ ਨੇ, ਇਹਦੀ ਵੇਖੋ ਫੋਟਾਂ ਫੁੱਟੀਆਂ ਆਉਂਗਾ, ਦੂਜੇ ਸਿੰਗ ਨਹੀਂ ਹੋਣਗੇ।
ਸਹੀ ਗੱਲ, ਫੋਟ ਆਈ ਵੀ ਹੈ ਜੀ।
ਹਾਂ,
ਬਾਕੀ ਪ੍ਰਿੰਟ ਵਾਈਜ਼ ਵੀ ਚੰਗੀ ਆ ਜੀ, ਸ਼ਾਈਨ ਗਾਲੀ ਸਕੈਨਾ, ਚੰਗੇ ਵਜਨ ਵਜੂਦ ਵਾਲੀ ਆ, ਥਣ ਵੀ ਸੋਹਣੇ ਆ, ਤਿਆਰੀ ਵੀ ਚੰਗੀ ਆ। ਦਿਨ ਕਿੰਨੇ ਲੈ ਜੂ ਬਾਈ?
ਦਿਨ 10 ਪਏ ਵੀਰੇ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਬਈ 18 ਕਿਲੋ ਦੀ ਗਾਰੰਟੀ, ਪਹਿਲੇ ਸੂਏ ਪਲੂਣ ਦਾ ਦਿੱਤਾ ਵਾ ਗਾਂ ਦਾ।
ਠੀਕ ਆ ਜੀ, ਤੇ ਐਤਕੀ 18 ਕਿਲੋ ਬਾਹਲਾ ਵੀ ਨਹੀਂ, ਕਿਉਂਕਿ ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ ਜੀ। ਬਾਕੀ ਸੋਹਣਾ ਹੈਵੀ ਬੋਡੀ weight ਆ, ਸੋਹਣੀ ਤਿਆਰੀ ਆ, ਥਣਾਂ ਦੀ ਓਕੇ ਆ, ਬੇਫਿਕਰ ਹੋ ਕੇ ਆ ਜਿਓ। ਰੀਜਨਲ ਪੰਜਾਬ ਵਾਲੀ ਜਰਸੀ ਜੀ। ਮੇਨ ਗੱਲ ਹੁੰਦੀ ਦੁੱਧ ਸੇਵਾ ਦਾ, ਜਿਹੜਾ ਮੈਂ ਹਰੇਕ ਵੀਡੀਓ 'ਚ ਗੱਲ ਕਹਿੰਦਾ ਹੁੰਦਾ, ਜਿਹੜਾ ਕੋਈ ਗੱਭਣ ਪਸ਼ੂ ਹੁੰਦਾ ਅਗਲੇ ਦੇ ਘਰੇ ਥਣ ਜ਼ਰੂਰ ਪਾਸ ਕਰਕੇ ਲੈ ਜਾਇਆ ਕਰੋ ਤੇ ਸੂਇਆ ਸਵਾਇਆ ਆਪਦੀ ਚਵਾਈ ਕਰਕੇ ਲੈ ਜਾਇਆ ਕਰੋ। ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਜਾਓ।
ਹਜੇ ਤਾਂ ਗਾਂ ਦਾ ਲੇਵਾ ਕੁਛ ਵੀ ਨਹੀਂ ਬਾਈ।
ਗਿੱਠ ਡੂਢ ਗਿੱਠ ਵਾਂਗੂ ਹਜੇ ਢਿੱਲ ਹਵਾਨੇ 'ਚ ਫਿਰਦੀ ਆ। ਜਿੱਦੇ ਕਰਮ ਵਾਲੀ ਤਿਆਰ ਹੋਊਗੀ ਉਹਦੇ ਰੇਟ ਵੀ ਹੋਰ ਹੋਣਾ ਤੇ ਤਿਆਰੀ ਵੀ ਹੋਰ ਹੋਣੀ ਆ। ਇਹਦਾ ਅੱਜ ਦਾ ਮੁੱਲ ਬਾਈ?
ਮੁੱਲ ਕਰਾਉਣ ਨੂੰ 65 ਆ ਵੀਰੇ, 50 ਚੋਂ 100 ਰੁਪਿਆ ਛੋੜ ਹੋਣੀ ਕੱਲੀ।
50 ਚੋਂ 100 ਰੁਪਿਆ ਛੋੜ, ਠੀਕ ਆ, ਫਿਕਸ ਮੁੱਲ।
ਹਾਂ, ਚੰਗੇ ਆਏ ਨਹੀਂ ਵੀ ਕੋਈ ਉਹੋ ਜਿਹੀਆਂ ਗਾਂਆਂ, ਰਿਕਾਰਡ ਵਾਲੀਆਂ ਗਾਂਆਂ, ਇਹ ਸਾਰਾ ਰਿਕਾਰਡ ਵੀ ਆਪਾਂ ਨਾਲ ਦੇਵਾਂਗੇ।
ਠੀਕ ਆ ਜੀ।
ਹਾਂ,
ਬਾਈ ਕਹਿੰਦਾ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, 50 ਚੋਂ 100 ਰੁਪਿਆ ਛੋੜ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਇੱਕ ਐਂਡ ਤੇ ਰਹਿ ਗਿਆ ਨਗੀਨਾ, ਕੱਚਾ ਲੱਗਦਾ ਥੋੜਾ ਜਿਹਾ, ਕੱਚੀ ਜ਼ਿਆਦਾ ਹਨਾ ਬਾਈ ਆਗਾ?
ਕੱਚੀ ਜ਼ਿਆਦਾ ਨਹੀਂ ਵੀਰੇ, ਦਿਨ 10 ਹੀ ਪਏ ਆ। ਇਹ ਨਾ ਉਧਰ ਗਈ ਗਾਂ, ਆਪਣੇ ਘਰੇ ਆ ਕੇ ਉਹ ਵੀ ਰੰਭੀ ਜੇ ਗਈ ਆ ਵੈੜ, ਜੀ ਨਹੀਂ ਲਾਇਆ।
ਠੀਕ ਆ, ਜੀ ਨਹੀਂ ਲਾਇਆ, ਪਰ ਖੂਬਸੂਰਤੀ ਚੈੱਕ ਕਰੋ ਜੀ ਗਾਂ ਦੀ, ਪੂਰੀ ਸੋਹਣੀ ਫੇਸ ਕੁਆਲਿਟੀ, ਪ੍ਰਿੰਟ ਵਾਈਜ਼ ਬਹੁਤ ਚੰਗਾ, ਰੰਗ ਬਹੁਤ ਚੰਗਾ ਜੀ।
ਰੀਨਲ ਚਾਰ ਦੰਦ ਵੱਛੀ, ਰੀਨਲ
ਹਾਈਟ ਜੇ ਆਪਾਂ ਚੈੱਕ, ਰੀਜਨਲ ਚਾਰ ਦੰਦ। ਕਿੰਨਵਾਂ ਸੂਆ ਬਾਈ?
ਦੂਜਾ ਸੂਆ ਵੱਛੀ ਆ, ਰੀਨਲ ਚਾਰ ਦੰਦ ਆ।
ਦੂਜਾ ਸੂਆ, ਰੀਜਨਲ ਚਾਰ ਦੰਦ ਆ। ਬਰੋਬਰ ਖੜ ਕੇ ਹਾਈਟ ਚੈੱਕ ਕਰ ਲਓ, ਪੂਰੇ ਚੰਗੇ ਕੱਦ ਕਾਠ ਦੀ ਆ।
ਦੰਦ ਵੀ ਵਿਖਾ ਦੇ, ਆ ਜਾ ਆ ਜਾ ਵੀ, ਦੰਦ ਵੀ ਵਿਖਾ ਦੇ।
ਆਪਾਂ ਦਿਖਾ ਵੀ ਦਿੰਨੇ ਆ, ਬਾਈ ਕਹਿੰਦਾ ਦੰਦ, ਕਿਉਂਕਿ ਕਈ ਵਾਰ ਕਿਸੇ ਬੰਦੇ ਨੂੰ ਵਹਿਮ ਹੁੰਦਾ ਜੀ। ਲਓ ਜੀ,
ਰੀਨਲ ਚਾਰ ਦੰਦ ਆ,
ਦਿਨ ਡੇਟ ਮੁਤਾਬਕ 10 ਪਏ ਆ।
10 ਪਏ ਆ ਬਈ ਨੈਟ।
ਠੀਕ ਆ, ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਬਈ 16 ਕਿਲੋ ਪਲੂਣ ਦਾ ਦਿੱਤਾ। ਬਾਕੀ ਵੱਡੀ ਬਹੁਤ ਆ ਗਾਂ, ਕਿਹੜਾ ਯਾਰ ਛੋਟੀ ਜੀ ਆ ਯਾਰ।
ਕਾ ਇਹਨਾਂ ਨਾਲੋਂ ਤਾਂ ਮੇਰੇ ਹਿਸਾਬ ਨਾਲ ਫੁੱਟ ਡੂਢ ਫੁੱਟ ਵਾਂਗੂ ਉੱਚੀ ਆ।
ਹਾਂ,
ਤੋਰ ਕੇ ਦਿਖਾ ਦੇ ਵੀਰ ਇੱਧਰ ਇੱਧਰ। ਪਹਿਲਾਂ ਤੁਸੀਂ ਸਹੀ ਗੱਲ ਆ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਗਾਂ ਨੇ ਗੱਲਾਂ ਕਰਾਉਣੀਆਂ, ਕਿਉਂਕਿ ਖੂਬਸੂਰਤੀ ਗਾਂ ਦੀ ਬਹੁਤ ਜ਼ਿਆਦਾ, ਥੋੜਾ ਜਿਹਾ ਸਫ਼ਰ ਤੋਂ ਆਈ ਕਰਕੇ ਤੇ ਬਾਈ ਕਹਿੰਦਾ ਆਪਣੇ ਘਰੇ ਜੀ ਨਹੀਂ ਲਾਇਆਗਾ।
ਤਿਆਰ ਹੋਈ ਬਾਈ 75 ਦੀ ਗਾਂ ਹੈ।
ਬਾਕੀ ਤਿਆਰੀ ਚੰਗੀ ਆ, ਜਦੋਂ ਪਸ਼ੂ ਥੱਕ ਥੁੱਕ ਜਾਂਦਾ, ਲੇਵਾ ਜਿਹਾ ਵੀ ਬਾਈ ਥੋੜਾ ਜਿਹਾ ਝਾੜ ਹੀ ਜਾਂਦਾ ਗਾ, ਥੱਕਿਆ ਵਾ ਪਸ਼ੂ।
ਬਾਈ ਵਜਨ ਵਜਨ ਵਿਖਾ ਗਾਂ ਦਾ
ਬਾਕੀ ਵਜਨ ਵਜੂਦ ਦੀ ਚੰਗੀ ਆ, ਪ੍ਰਿੰਟ ਵਾਈ ਚੰਗੀ ਆ, ਥਣ ਵੀ ਸੋਹਣੇ ਆ, ਹੱਥੀ ਚਵਾਈ ਵਾਲਾ ਕਰਮ ਵਾਲੀ ਦਾ ਥਣ ਆ। ਜਿੱਦੇ ਤਿਆਰ ਹੋ ਗਈ ਉਹਦੇ ਟੌਪ ਦੀ ਵਹਿੜ ਬਣਨੀ ਆ ਤੇ ਉਹਦੇ ਮੁੱਲ ਵੀ ਬਾਈ ਅੰਤ ਨਹੀਂ ਹੋਣਾ, ਮੁੱਲ ਵੀ ਅਗਲਾ ਫੁੱਲ ਮੰਗੂਗਾ ਜਿੱਦੇ ਤਿਆਰ ਹੋਊਗੀ।
ਵੀਰੇ, 75 ਦੀ ਆ, ਘਰ ਦੀ ਭੋਰਾ ਵੀ ਨੀ ਜਿੱਦੇ ਭਰ ਗਈ, ਪਰ ਅੱਜ ਕੱਚੀ ਦੇਵਾਂਗੇ 47 ਦੀ, 100 ਰੁਪਿਆ ਛੋੜ ਹੋਊ।
ਸਹੀ ਗੱਲ ਹੈ ਜੀ। ਲਓ ਜੀ, ਜਮਾ ਜਾਇਜ਼ ਮੁੱਲ ਆ ਅੱਜ ਦਾ, ਕੱਚੀ ਕਰਕੇ ਤੁਹਾਨੂੰ ਆਫਰ ਹੀ ਮਿਲਦਾ 47,000 ਰੁਪਿਆ। ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦੇ ਆਹ ਰੇਟ 'ਚ ਇਹ ਜੀ ਗਾਂ ਨਹੀਂ ਮਿਲਣੀ, ਕਿਉਂਕਿ ਲਓ ਜੀ ਚੈੱਕ ਕਰੋ, ਗਿੱਠ ਡੂਢ ਗਿੱਠ ਵਾਂਗੂ ਉੱਚੀ ਆ ਜੀ।
ਆ ਬਰਾਬਰ ਖੜੀ ਵਿਖਾ ਵੀ ਹੈ ਕਿੱਡੀ ਆ ਇਹ। ਆ ਮੂਹਰੋਂ ਥਣ ਵਿਖਾ ਦੇ ਬਈ ਸਾਰੇ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਹੱਥੀਂ ਚਵਾਈ ਵਾਲਾ ਥਣ ਆ, ਕੋਈ ਛੋਟਾ ਥਣ ਨਹੀਂ, ਸੋਹਣੀ ਫੇਸ ਕੁਆਲਿਟੀ ਆ, ਕੱਦ ਵਜਨ ਕਾਠ ਦੀ ਫੁੱਲ ਆ ਜੀ। 47,000 ਚੋਂ ਕੱਲੀ ਛੋੜ ਹੋ ਜੂ, ਜਮਾਂ ਜਾਇਜ਼ ਮੁੱਲ ਆ ਸਾਰਿਆਂ ਦੇ। ਜਿਨ੍ਹਾਂ ਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ।
6 ਨੰਬਰ ਗਾਂ ਬਈ ਉਧਰ ਖੜੀ ਆ, ਵਿਖਾ ਦੇ ਮਾੜੀ ਝਲਕ ਮਰਾ ਦੇ।
ਠੀਕ ਹੈ ਜੀ।
ਉਹਦਾ 2500 ਰੁਪਈਆ ਬਿਆਨਾ ਆਇਆ ਵਾ, ਬੰਦੇ ਦਾ ਕਰਾਰ ਸੀਗਾ 2 ਵਜੇ ਦਾ, ਵੀ ਜੇ ਤਾਂ ਲੈ ਗਿਆ ਫਿਰ ਤਾਂ ਗੱਲ ਹੀ ਮੁੱਕੀ ਵੀ ਆ।
ਅੱਛਾ ਜੀ। ਠੀਕ ਹੈ ਜੀ। ਫਿਰ ਤੇ ਜੇ ਨਾ ਲੈ ਕੇ ਗਿਆ, ਜਾਣੀ 2 ਵਜੇ ਤੋਂ ਬਾਅਦ ਬੰਦਾ ਫੋਨ ਲਾ ਸਕਦਾ ਤੁਹਾਨੂੰ।
ਹਾਂ, 2 ਵਜੇ ਤੋਂ ਬਾਅਦ ਬੰਦਾ ਫੋਨ ਲਾਏ, ਗਾਂ ਤੰਗੋਂ ਪਾਸੇ ਬੰਨੀ ਵੀ ਆ।
ਠੀਕ ਹੈ ਜੀ।
2500 ਰੁਪਈਆ ਆਇਆ ਕਰਕੇ ਕੱਲ ਦਾ।
ਡਿਟੇਲ ਕੀ ਹੈ ਜੀ ਇਹਦੀ?
ਇਹ ਡਿਟੇਲ ਬਈ ਗਾਂ ਪਰਸੋਂ ਚੌਥੇ ਜਿਹੜੀ ਵੀਡੀਓ ਪਾਈ ਸੀ, ਉਹ ਗਾਂ ਦੇ ਵਿੱਚ ਜਿਹੜੀ ਰਿਸ਼ਤੇਦਾਰੀ ਚੋਂ ਗਾਂ ਆਈ ਸੀ, ਉਹ ਗਾਂ ਇਹ ਜਿਹੜੀ ਸੱਦਾ ਸਿੰਘ ਵਾਲੇ ਆਈ ਸੀ, 20 ਕਿਲੋ ਦੁੱਧ ਜਿਹੜਾ ਦਿੱਤਾ ਵਾ ਸੀ, ਤੀਜੇ ਸੂਏ ਗਾਂ ਇਹ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਦਿੱਤੀ ਸੀ ਆਪਾਂ 38,500 ਦੀ, 2500 ਰੁਪਈਏ ਦਾ ਆਇਆ ਵਾ।
ਠੀਕ ਹੈ ਜੀ।
ਜੇ ਕੋਈ ਭੈਣ ਭਰਾ ਲੈਣਾ ਚਾਹੁੰਦਾ ਹੈ ਤਾਂ ਉਹ 2500 ਰੁਪਈਆ ਵਿੱਚੋਂ ਘਟੂਗਾ, ਪਰ ਜਿਹੜੀ 2 ਵਜੇ ਤੱਕ ਹਜੇ ਵੇਖਣਾ ਹੈ।
ਠੀਕ ਹੈ ਜੀ।
2 ਹਾਂ ਹਾਂ, ਪਰ ਹਜੇ ਜਾਨੀ ਵੀ 2 ਵਜੇ ਤੱਕ ਉਹਦੀ ਆ।
ਵਜੇ ਤੋਂ ਬਾਅਦ 2500 ਰੁਪਇਆ ਘਟਾ ਕੇ ਦੇ ਦਾਂਗੇ। ਠੀਕ ਆ। ਥਣਾਂ ਥੁਣਾਂ ਦੀ ਓਕੇ ਆ ਜੀ।
ਥਣਾ ਜੋਗੇ ਬਿਠਾ ਕੇ ਵਿਖਾ ਦਿੰਦੇ ਆ, ਪਰ ਪੁੱਤੇ ਵਿਖਾ ਦੇ ਲੇਵਲ ਹੋਵੇ।
ਲਓ ਜੀ, ਚੈੱਕ ਕਰ ਲਓ। ਦਿਨ ਕਿੰਨੇ ਲੈ ਜੂ ਬਾਈ?
ਦਿਨ 7 ਪਏ ਵੀਰੇ ਹਜੇ।
ਠੀਕ ਆ, ਦਿਨ 7 ਪਏ ਆ, ਚਾਰੇ ਥਣ ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ, ਸੋਹਣੇ ਮੱਝ ਵਰਗਾ ਹੀ ਥਣ ਆ ਬਈ ਇੱਕ ਹਿਸਾਬ ਦਾ।
ਹਾਂ, ਵਿਖਾ ਦੇ ਬਈ।
ਦੇਖ ਸਕਦੇ ਹੋ ਤੁਸੀਂ ਪੂਰਾ ਟੌਪ ਦਾ, ਕੋਈ ਵਾਧੂ ਸ਼ਾਖ ਨਹੀਂ, ਦਿਨ ਲੈ ਜੂਗੇ।
ਜੇ ਲੈ ਗਏ ਲੈ ਗਏ ਉਹ, ਨਹੀਂ ਤਾਂ 36,000 ਰੁਪਈਆ ਦੇ ਕੇ ਕੋਈ ਗਾਂ ਲਿਜਾ ਸਕਦਾ ਹੈ।
ਠੀਕ ਆ ਜੀ। ਜੇ
ਸੀਲ ਫੁੱਲ ਆ, ਆਪਣਾ ਜਵਾਕ ਚੋਈ ਜਾਣ, ਬੁੜੀਆਂ ਚੋਈ ਜਾਣ, ਕੁੜੀਆਂ ਚੋਈ ਜਾਣ, ਲੈ।
ਠੀਕ ਆ ਜੀ, ਚੈੱਕ ਕਰੋ ਜੀ। ਸੀਲ ਸਾਊ ਦਾ ਅੰਤ ਕੋਈ ਨਹੀਂ। ਬਾਈ ਕਹਿੰਦਾ 2 ਵਜੇ ਦੇ ਤੱਕ ਦਾ ਕਰਾਰ ਆ, 2 ਵਜੇ ਤੋਂ ਬਾਅਦ ਬਾਈ ਨੂੰ ਫੋਨ ਲਾ ਲਿਓ, ਤੁਹਾਡਾ 2000 ਦਾ ਫਾਇਦਾ ਹੋ ਜਾਣਾ। ਜਿਹੜਾ ਬਿਆਨਾ ਆਇਆ ਵਾ ਉਹ ਬਾਈ ਕਹਿੰਦਾ 38,000 ਚੋਂ ਆਪਾਂ ਘਟਾ ਦਾਂਗੇ। ਜਿਹਨੂੰ ਜਚੂਗਾ ਕੋਈ ਵੀ ਐਨੀਮਲ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।